ਅੱਜ ਦੇ ਲੰਗਰ ਦਾ ਲਾਸਟ ਕੁਝ ਹੀ ਦਿਨ ਹੁੰਦੇ ਆ, ਸਮੇਂ ਦੇ ਵਿੱਚ ਫਿਰ ਆਪਾਂ ਸਮਾਪਤ ਕਰ ਦੇਣਾ ਸਾਰਾ। ਉਹਦੇ ਬਾਅਦ ਆਪਣੇ ਆਪਣੇ ਕੰਮਾਂ ਕਾਰਾਂ ਤੇ ਇੱਕ ਦੂਜੇ ਨੂੰ ਮਿਲਦੇ ਜੁਲਦੇ ਰਿਹਾ ਕਰੋ, ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਆਉਂਦੇ ਜਾਂਦੇ ਰਿਹਾ ਕਰੋ। ਇਹੀ ਤਾਂ ਸਾਨੂੰ ਗੁਰੂਆਂ ਨੇ ਸਿਖਾਇਆ। ਕਈ ਵਾਰ ਕਿਸੇ ਦਾ ਕੋਈ ਮਾੜਾ ਟਾਈਮ ਆ ਜਾਂਦਾ, ਉਹਦੇ ਨਾਲ ਖੜ੍ਹ ਜਿਆ ਕਰੋ, ਉਹ ਵੀ ਇੱਕ ਹੁੰਦੀ ਹੈ। ਦੋ ਸੌ ਰੁਪਏ ਸਾਡੇ ਬਾਈ, ਬਹੁਤ ਧੰਨਵਾਦ ਹੈ ਵੀਰਾਂ ਵੱਲੋਂ, ਗੁਰੂ ਕੇ ਲੰਗਰ ਲਈ ਆਇਆ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਦੋ ਸੌ ਰੁਪਏ ਉਹਨਾਂ ਨੇ ਗੁਰੂ ਕੇ ਲੰਗਰ ਲਈ ਆਉਂਦੇ ਜਾਂਦੇ ਦੇਖੋ ਕਿੰਨਾ ਪਿਆਰ ਵਧਿਆ। ਕਈਆਂ ਦੇ ਕੋਈ ਆਪਾਂ ਖੰਡ ਪਾਠ ਦੇ ਕਿਸੇ ਦੇ ਘਰੇ ਪ੍ਰੋਗਰਾਮ ਆ, ਕੋਈ ਵਿਆਹ ਸ਼ਾਦੀ 'ਚ ਇੱਕ ਦੂਜੇ ਨੂੰ ਫਿਰ ਆਪਾਂ ਸਾਦੇ ਆ ਯਾਰ, ਕਿੰਨਾ ਆਪਸ ਵਿੱਚ ਮੋਹ ਪਿਆਰ। ਆਈ ਦਾ ਸਾਡੇ ਗੁਰੂਆਂ ਨੇ ਇਹ ਜਿਹੜਾ ਸਰਬ ਸਾਂਝੇ ਲੰਗਰ ਦਾ ਮਤਲਬ ਹੈ, ਅਸੀਂ ਕਿਸੇ ਨੂੰ ਤੋੜਨਾ ਨਹੀਂ, ਅਸੀਂ ਜੋੜਨਾ। ਅਸੀਂ ਕਿਸੇ ਨੂੰ ਤੋੜਨਾ ਨਹੀਂ, ਅਸੀਂ ਜੋੜਨਾ ਹੈ। ਜਿਹੜਾ ਮਰਜ਼ੀ ਸਾਡੇ ਨਾਲ ਜੁੜ ਗਿਆ, ਬਸ ਬੰਦਾ ਚਾਰ ਪੰਜ ਦਿਨ ਸੇਵਾ ਕਰੇ ਆ ਕੇ। ਜੇ ਮੈਂ ਉਹੀ ਕਹਿੰਦਾ ਵੀ ਮੁੱਖ ਸੇਵਾਦਾਰ ਆ ਸਾਡੇ ਜਿਹੜੇ ਮੁੰਡੇ ਸਾਰੇ ਸਾਰੇ ਸੇਵਾਦਾਰ ਹੈ। ਅੱਜ ਦਾ ਸਾਰੇ ਗੁਰੂ ਦੇ ਲੰਗਰਾਂ ਦੇ ਛੋਟੇ ਸੇਵਾਦਾਰਾਂ ਦੇ ਵਿੱਚ ਹੋਏ ਭਾਈ। ਧੰਨਵਾਦ ਸਾਰੀ ਸੰਗਤ ਹੈ, ਨੌਜਵਾਨ ਮੁੰਡਿਆਂ ਦਾ, ਭੈਣਾਂ ਦਾ, ਜਿਹਨਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ ਸਮਝੀ ਤੇ ਜ਼ਿੰਮੇਵਾਰੀ ਤੇ ਆਏ ਸਾਲ ਦੀ ਤਰ੍ਹਾਂ ਲੰਗਰ ਤੇ ਬੜੀ ਖੁਸ਼ੀ ਲੱਗੀ ਹੈ। ਭਾਈ ਮੈਨੂੰ ਕਈ ਵਾਰ ਮੁੰਡੇ ਪੁੱਛਦੇ ਹੁੰਦੇ ਨੇ ਡੇਰੇ, ਬਾਈ ਕਦੋਂ ਲੰਗਰ ਸਟਾਰਟ ਹੋਣਾ? ਇਹ ਚਾਰ ਦਿਨ ਦੀ ਲੰਗਰ ਹੁੰਦਾ ਸਾਡਾ, ਚਾਰ ਦਿਨ ਦਾ, ਤਿੰਨ ਚਾਰ ਦਿਨ ਦਾ, ਪੱਚੀ, ਛੱਬੀ, ਸਤਾਈ ਤੇ ਅਠਾਈ। ਇਹ ਜਿਹੜੀ ਦਸੰਬਰ ਮਹੀਨੇ ਦੀ ਤਰੀਕ ਹੁੰਦੀ ਹੈ, ਪੱਚੀ, ਛੱਬੀ, ਸਤਾਈ, ਅਠਾਈ, ਇਹ ਚਾਰ ਦਿਨ ਗੁਰੂ ਕਾ ਲੰਗਰ ਜਿਹੜਾ ਚੱਲਦਾ। ਬਾਬਾ ਮੰਡੀ ਤੋਂ ਸਾਰੇ ਡਰਾਈਵਰਾਂ ਦੇ ਸਾਡੇ ਕੇ ਟੋਡਰਮਲ ਜੀ ਦਾ ਪਰਿਵਾਰ, ਦੁਕਾਨਾਂ ਵਾਲੇ ਬਾਈ, ਐਸਸੀ ਯੂਨੀਅਨ, ਬਿਜਲੀ ਡਰਾਈਵਰਾਂ ਨੇ ਥਾਣਾ ਆ ਸਾਰੇ ਬਾਈ ਜਿੰਨੀ ਬੱਸ ਵਾਲੇ ਮੁੰਡੇ, ਬਹੁਤ ਵੱਡਾ ਯੋਗਦਾਨ ਇਹਨਾਂ ਦਾ ਵੀ।
ਬੜੀ ਚਾਹ ਤਾਂ ਪਿਆ ਦੋ, ਚਾਹ ਥੋੜੀ, ਚਾਹ ਚਾਹ ਦੇਖਿਓ, ਇੱਧਰ ਹੋਇਓ ਮਾੜੀ ਜਿਹੀ, ਇੱਧਰ ਹੋਇਓ ਮਾੜੀ ਜਿਹੀ, ਇੱਧਰ ਇੱਧਰ ਛੱਡ ਦੇ ਇੱਧਰ।
ਜ਼ਿਆਦਾ ਕਰੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਆ ਜਾ ਚੰਗੀ ਆਓ ਜਾਂਦਾ ਬੱਬਰ ਸ਼ੇਰ ਨੇ ਸਰਹੰਦ ਤੋਂ ਆਏ ਆ। ਇਹਨਾਂ ਨੂੰ ਹੌਸਲਾ ਦਿਆ ਕਰੋ ਮੁੰਡਿਆਂ ਨੂੰ। ਇਹ ਸਾਡੀ ਸਿੱਖ ਕੌਮ, ਇਹਨਾਂ ਦੇ ਅੰਦਰ ਜਜ਼ਬਾ ਗਾ। ਕਈ ਬੰਦੇ ਨਾ ਕਹਿੰਦਾ ਮੰਡੀਰ, ਉਹ ਆਪ ਸੋਚ ਲਿਆ ਕਰੋ ਵੀ ਅਸੀਂ ਕੀ ਕੀਤਾ। ਸਤਿ ਸ੍ਰੀ ਅਕਾਲ, ਬਸ ਚੜ੍ਹਦੀ ਕਲਾ ਚ ਕਰੋ। ਇਹ ਮੁੰਡਿਆਂ ਨੂੰ ਕਹੋ ਭੇਜੇ ਨੂੰ ਪ੍ਰਸਾਦਾ ਮੈਂ ਥੱਕ ਗਏ ਨਾ।
ਅੱਜ ਵੀ ਲੰਗਰ ਛਕ ਲਓ ਘੰਟਾ ਕੁ ਹੋਰ, ਜੇ ਕੋਈ ਸਾਡੇ ਵੀਰ ਹੈ ਕੋਈ ਨਾ ਕੋਈ ਨਾ ਜਿਹੜੇ ਮੂਹਰੇ ਵੀ ਬਣ ਕੇ ਬਹਿ ਜਾਓ। ਲੈ ਸੇਵਾਦਾਰ ਆ ਜੀ। ਅੰਕਲ ਤੁਸੀਂ ਵੀ ਆ ਜਾਓ ਜੀ, ਆ ਮਾਈਕ ਤੁਸੀਂ ਫੜ ਲਓ। ਗੁਰਮੀਤ ਟਾਈਮ ਦੀ ਗੱਲ ਲਾਉਂਦੇ ਆ। ਅੰਕਲ ਮਾਸੀ ਜੀ ਨੂੰ ਸੱਦ ਲਓ। ਆ ਮੁੰਡੇ ਕੋਈ ਇੱਕ ਮਿੰਟ ਦਾ ਕੋਈ ਗਲਤੀ ਗੱਲ ਨਹੀਂ, ਆ ਜਾਓ, ਕੋਈ ਰਹਿ ਨਾ ਜਾਵੇ। ਵੀਰੇ ਤੂੰ ਕਿੱਧਰ ਜਾਣਾ? ਸੰਦੀਪ ਜੱਠਾ ਨਿਗਾਹ ਸਾਨੂੰ ਆ ਜਾਓ ਯਾਰ, ਆ ਜਾਓ। ਨਹੀਂ ਸਿਰੇ ਆ ਜਾ, ਆ ਜਾ, ਆਇਆ। ਸਾਡੇ ਜਿਹੜੇ ਲੰਗਰ ਦਾ ਇੰਜਣ ਮਾਫੀ ਕਰੂਗਾ ਸੱਤਾ ਬਾਈ। ਠੀਕ ਹੈ ਜੀ, ਚੱਕ ਤੂੰ ਸਾਰੇ
ਸਾਹਮਣੇ ਦੇਖਣਾ ਜੀ।
ਆਏ ਨੂੰ ਭੇਜ ਦੇ ਅੰਕਲ ਨੂੰ। ਆ ਜਾਓ ਤੇ ਭੱਜ ਕੇ ਆ ਜਾਓ। ਬੋਲੇ ਸੋਹਣਿਆ, ਜਕਾਰਾ ਚਮਕੌਰ ਦੀ ਗਲੀ ਵਾਲਾ ਲਾਉਣਾ। ਬੋਲੇ ਸੋਹਣਿਆ, ਕਿਆ ਬਾਤ। ਜਕਾਰਾ ਚਮਕੌਰ ਦੀ ਗਲੀ ਵਾਲਾ ਲਾਉਣਾ।